ਦੀਪਕ ਸ਼ਰਮਾ ਜੀ ਮੇਰੇ ਨਾਲ ਮੌਜੂਦ ਹੈ, ਸੀਨੀਅਰ ਪੱਤਰਕਾਰ ਹੈ, ਗੱਲਬਾਤ ਕਰ ਲੈਂਦੇ ਆ। ਜੋ ਹੁਣ ਤੱਕ ਹੋਇਆ, ਤੁਸੀਂ ਕੀ ਸਮਝਦੇ ਹੋ, ਸਹੀ ਹੈ ਜਾਂ ਸੈਨੇਟ ਦੀ ਚੋਣ ਜਿਹੜੀ ਮੁਕਰਰ ਕਰਨੀ ਚਾਹੀਦੀ ਜਾਂ ਸਿਰਫ ਇੱਕ ਸ਼ਗੂਫਾ ਹੀ ਛੱਡਿਆ ਕੇਂਦਰ ਸਰਕਾਰ?
ਕੇਂਦਰ ਕੋਈ ਵੀ ਸ਼ਗੂਫਾ ਨਹੀਂ ਛੱਡਦਾ ਜੀ, ਉਹ ਚਾਲ ਚੱਲਦਾ। ਪਰ ਉਹਦੀ ਚਾਲ ਇਹੋ ਹੈ ਕਿ ਕਿਸੇ ਤਰ੍ਹਾਂ ਸੂਬਿਆਂ ਨੂੰ ਕੰਟਰੋਲ ਕਰ ਲਈਏ, ਆਪਣੇ ਕੰਟਰੋਲ 'ਚ ਰੱਖੀਏ। ਸਾਡੀਆਂ ਵਿੱਦਿਅਕ ਸੰਸਥਾਵਾਂ, ਸਾਡੇ ਪਾਣੀ, ਸਾਡੇ ਖੇਤ, ਸਾਡੀ ਖੇਤੀ, ਸਾਡੀ ਸਿੱਖਿਆ, ਸਾਡੇ ਖਜ਼ਾਨੇ, ਉਹਨਾਂ ਸਾਰਿਆਂ ਦਾ ਕੰਟਰੋਲ ਆਪਣੇ ਕੋਲ। ਜਿਨ੍ਹਾਂ ਦਾ ਟੀਚਾ ਹੀ ਇਹੀ ਹੈ ਕਿ ਇੱਕ ਦੇਸ਼ ਇੱਕ ਭਾਸ਼ਾ, ਇੱਕ ਦੇਸ਼ ਇੱਕ ਟੈਕਸ, ਇੱਕ ਦੇਸ਼ ਇੱਕ ਮੰਡੀ, ਇੱਕ ਦੇਸ਼ ਇੱਕ ਲੀਡਰ, ਫਿਰ ਇਹ ਉਹਨਾਂ ਦੀ ਸ਼ਗੂਫਾ ਨਹੀਂ ਹੋ ਸਕਦਾ, ਉਹ ਚਾਲ ਹੈ। ਕਿਉਂਕਿ ਉਹਨਾਂ ਨੂੰ ਲੱਗਦਾ ਕਿ ਕੇਂਦਰ ਜੇ ਕੰਟਰੋਲ ਕਰ ਲੂਗਾ ਤਾਂ ਇਹ ਸਾਤੋਂ ਬਾਗੀ ਨਹੀਂ ਹੋ ਸਕਣਗੇ। Punjab ਜਾਂ ਇਹ ਖੇਤਰ ਆ ਜਿਹੜਾ ਇਹ ਉੱਤਰੀ ਭਾਰਤ, ਇਹ ਆਵਾਜ਼ ਕਰਦਾ ਉਹਨਾਂ ਨੂੰ, ਸਵਾਲ ਕਰਦਾ। ਤਿੰਨ ਖੇਤੀ ਕਾਨੂੰਨਾਂ ਦੀ ਜਿਹੜੀ ਲੜਾਈ ਅਸੀਂ ਜਿੱਤ ਕੇ ਆਏ ਸੀ, ਉਹ ਅਜੇ ਤੱਕ ਉਹਨਾਂ ਨੂੰ ਤਕਲੀਫ ਦਿੰਦੀ, ਉਹ ਚੁੱਭਦੀ ਹੈ। ਇਸ ਲਈ ਉਹ ਸੌਣ ਨਹੀਂ ਦਿੰਦੀ, ਫਿਰ ਰਾਤ ਨੂੰ ਹੁੱਬੜਵਾਈ ਉੱਠਦੇ ਨੇ, ਉਹੋ ਜਿਹੇ ਚੋਂ ਹੀ ਫੈਸਲੇ ਹੁੰਦੇ ਨੇ। ਸੋ ਇਸ ਲਈ ਲੜਾਈ ਵੱਡੀ ਹੈ। ਇਹ ਇਕੱਲੀ ਯੂਨੀਵਰਸਿਟੀ ਬਚਾਉਣ ਦਾ ਮਸਲਾ ਨਹੀਂ ਹੈ, ਇਹ ਸਾਡੀ ਆਜ਼ਾਦ ਸੋਚ ਦੀ ਹੋਂਦ ਦਾ ਮਸਲਾ ਹੈ, ਜਿਹਦੀ ਲੜਾਈ ਵਿਦਿਆਰਥੀ ਲੜ ਰਹੇ ਨੇ। ਪਰ ਅਫਸੋਸ ਮੈਨੂੰ ਇਸ ਗੱਲ ਦਾ ਕਿ ਇਹ ਲੜਾਈ ਸਾਡੀ ਸਿਆਸੀ ਜਮਾਤ ਨੂੰ ਲੜਨੀ ਚਾਹੀਦੀ ਸੀ, ਇਹ ਲੜਾਈ ਸਾਡੀ ਸਰਕਾਰ ਨੂੰ ਲੜਨੀ ਚਾਹੀਦੀ ਸੀ। ਅੱਜ ਗੇਟ ਦੇ ਉੱਤੇ 92 ਐਮਐਲਏ ਹੋਣੇ ਚਾਹੀਦੇ ਸੀ, ਅੱਜ ਗੇਟ ਦੇ ਉੱਤੇ 117 ਐਮਐਲਏ ਹੋਣੇ ਚਾਹੀਦੇ ਸੀ, 13 ਐਮਪੀ ਹੋਣੇ ਚਾਹੀਦੇ ਸੀ, ਸੱਤ ਰਾਜ ਸਭਾ ਮੈਂਬਰ ਹੋਣੇ ਚਾਹੀਦੇ। ਕਿੱਥੇ ਨੇ ਉਹ? ਜਿਹੜਾ ਆ ਰਿਹਾ ਉਹ ਉਸ ਲਈ ਆ ਰਿਹਾ ਕਿ ਮੈਂ ਯੂਨੀਵਰਸਿਟੀ ਨਾਲ ਸੰਬੰਧ ਰਿਹਾ ਜੀ। ਪਰ ਸਰਕਾਰ ਕਿੱਥੇ ਹੈ? ਵਿਰੋਧੀ ਧਿਰ ਕਿੱਥੇ ਹੈ? ਖੇਤਰੀ ਪਾਰਟੀ ਕਿੱਥੇ ਹੈ? ਇਸ ਲਈ ਇਹ ਲੜਾਈ ਦੇ ਲਈ ਵਧਾਈ ਦੇ ਪਾਤਰ ਨੇ ਜਿਹੜੇ ਬੱਚੇ ਲੜੇ, ਜਿਹੜੀਆਂ ਜਥੇਬੰਦੀਆਂ ਲੜੀਆਂ। ਸਰਕਾਰ ਭਗੌੜਾ ਹੈ, ਸਿਆਸੀ ਜਮਾਤ ਭਗੌੜਾ ਹੈ।
ਸੋ ਤੁਸੀਂ ਦੇਖਿਆ ਕਿ ਦੀਪਕ ਸ਼ਰਮਾ ਜੀ ਨਾਲ ਗੱਲਬਾਤ ਕੀਤੀ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਕੇਂਦਰ ਸਰਕਾਰ ਦਾ ਸ਼ਗੂਫਾ ਨਹੀਂ, ਬਲਕਿ ਇਹ ਇੱਕ ਚਾਲ ਹੈ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਚੰਡੀਗੜ੍ਹ।